ਤੁਹਾਨੂੰ ਲੱਗਦਾ ਕਿ ਇਨਸਾਨੀਅਤ ਦੇ ਤੌਰ ਤੇ ਡਾਕਟਰ Manmohan Singh ਦੀ ਤਸਵੀਰ ਲੱਗਣੀ ਚਾਹੀਦੀ ਹੈ?
ਡਾਕਟਰ Manmohan Singh ਦੀ ਤਸਵੀਰ ਸਾਡੇ ਦਿਲਾਂ 'ਚ ਆ, ਸਾਡੇ ਜਿਹੜੇ ਸਤਿਕਾਰ ਅਦਬ ਸਾਡੇ ਦਿਲਾਂ 'ਚ ਆ, ਮਨਾਂ 'ਚ ਆ। ਜਿਸ ਦੇ ਕੋਲ ਜਾ ਕੇ ਕਰੋੜਾਂ ਅਰਬਾਂ ਰੁਪਏ ਲਿਆ ਕੇ ਪੰਜਾਬ ਦੀ ਡਿਵੈਲਪਮੈਂਟ ਕਰਾਉਂਦੇ ਰਹੇ, ਐਸੀ ਸ਼ਖਸੀਅਤ ਦਾ ਵਿਰੋਧ ਕੌਣ ਕਰਦੇ ਆ? ਪਹਿਲਾਂ ਇਹੋ ਲੋਕ ਕਹਿੰਦੇ ਨੇ ਤਸਵੀਰ ਲਾਈ ਜਾਓ, ਫਿਰ ਇਹੋ ਲੋਕ ਹੀ ਬਿਆਨ ਦਵਾਉਂਦੇ ਨੇ ਵੀ ਨਹੀਂ ਲਾਈ ਜਾਓ। ਤਸਵੀਰ ਲੱਗਣ ਨਾਲ ਕੋਈ ਵੱਡਾ ਤੇ ਹੋ ਨਹੀਂ ਜਾਣਾ, ਉਹਨਾਂ ਨੂੰ ਕੋਈ ਫਰਕ ਪੈਂਦਾ? ਪੂਰਾ ਵਰਲਡ ਪਿਆਰ ਕਰਦਾ ਉਹਨਾਂ ਨੂੰ, ਇਹਨਾਂ ਦੇ ਨਾਂ ਲਾਉਣ ਨਾਲ ਤੇ ਕੀ ਉੱਥੇ ਹੋ ਜਾਊਗਾ?
ਲੇਕਿਨ 84 ਲੱਥੀ ਨਹੀਂ ਅਜੇ ਤੱਕ ਕਾਂਗਰਸ ਦੇ।
ਇਹ ਕਹਿੰਦੇ ਨਾ ਕਾਂਗਰਸ ਨੇ ਕਰਵਾਈ, ਤੇ ਇਹਨਾਂ ਕੀ ਕਰਵਾਇਆ? ਫਿਰ ਇਹਨਾਂ ਨੇ ਬੇਅਦਬੀ ਕਰਾਈ, ਇਹਨਾਂ ਦੇ ਨਸ਼ੇ ਦੇ ਕੇਸ ਲੱਗਦੇ, ਔਰਬਿਟ ਬੱਸਾਂ 'ਚੋਂ ਧੱਕੇ ਦਿੱਤੇ, ਰੇਤ ਮਾਫੀਆ, ਰਾਮ ਰਹੀਮ ਦੀਆਂ ਫਿਲਮਾਂ ਲਵਾਈਆਂ, ਬੇਅਦਬੀਆਂ ਕਰਵਾਈਆਂ। ਦੱਸੋ ਫਿਰ ਕਿਹੜੇ ਇਲਜ਼ਾਮ ਇਹਨਾਂ ਤੇ ਨਹੀਂ ਲੱਗਦੇ? ਜਿਹੜੇ ਖੁਦ ਸ਼ਰੇਆਮ ਨਸ਼ੇ ਵਾਲਿਆਂ ਦੀ ਮਦਦ ਕਰਦੇ ਰਹੇ, ਜਿਹੜੇ ਬੇਅਦਬੀਆਂ ਕਰਾਉਂਦੇ ਰਹੇ, ਜਿਹੜੇ ਜਥੇਦਾਰਾਂ ਨੂੰ ਬਦਲਦੇ ਰਹੇ, ਉਹ ਗੱਲਾਂ ਕਰਨਗੇ ਪੰਜਾਬ ਦੀਆਂ? ਗੁੰਡਾ ਰਾਜ ਜਿਹੜਾ ਪੰਜਾਬ 'ਚ ਜੇ ਆਇਆ ਨਾ, ਉਹ ਮਜੀਠੀਏ ਦੀ ਦੇਣ ਆ। ਤੇ ਉੱਥੇ ਕਹਿਣ ਡਿਆ, ਉਹ ਅਕਾਲ ਤਖਤ ਤੇ ਖਲੋ ਕੇ ਕਹਿੰਦਾ ਸਾਡਾ ਤੇ Sukhbir Badal ਜਿਹੜਾ ਉਹ Hari Singh Nalwa। ਉਹ ਕੋਈ ਸ਼ਰਮ ਨੂੰ ਹੱਥ ਮਾਰੋ ਓਏ, ਤੁਹਾਡਾ ਦਿਮਾਗ ਤੁਹਾਡਾ ਕਿੱਥੇ ਚਲ ਗਿਆ? ਕੀ ਤੁਸੀਂ ਮੂਰਖਾਂ ਵਾਲੀਆਂ ਗੱਲਾਂ ਕਰਦੇ? Hari Singh ਨਲੂਏ ਦੇ ਤੇ ਡਰ ਦੇ ਨਾਲ ਸਲਵਾਰਾਂ ਪਾ ਲਈਆਂ ਸੀ ਮੁਗਲਾਂ ਨੇ, ਤੁਹਾਡੇ ਡਰ ਦੇ ਨਾਲ ਤੁਹਾਨੂੰ ਤੇ ਲੋਕੀ ਉੱਥੇ ਬੈਠੇ ਨੂੰ ਗੋਲੀਆਂ ਮਾਰੀ ਜਾਂਦੇ, ਤੁਸੀਂ ਤੇ ਉਹਦੀ ਜੁੱਤੀ ਦੀ ਰੀਸ ਨਹੀਂ ਕਰ ਸਕਦੇ। ਕੁਰਸੀ ਬਚਾਓ ਰੈਲੀਆਂ ਕੱਢਣ ਡਏ, ਦੋ ਸਾਲੇ ਜੀਜੇ ਤੋਂ ਬਾਹਰ ਹੋਰ ਕੋਈ ਨਹੀਂ, ਸੀਐਮ ਦੀ ਦੌੜ ਲੱਗੀ ਇਹਨਾਂ ਦੀ। ਨਾ ਇਹਨਾਂ ਤੁਹਾਡੇ ਜੀਦੇ ਜੀ ਆਉਣਾ ਵਾ, ਨਾ ਤੁਹਾਨੂੰ ਵੇਖਣ ਨੂੰ ਕਦੇ ਮਿਲਣਾ। ਡਾਇਨਾਸੌਰ ਵਾਪਸ ਆ ਸਕਦੇ, ਅਕਾਲੀ ਦਲ ਨਹੀਂ ਵਾਪਸ ਆਊਗਾ। ਇਹਨਾਂ ਸਹੁੰ ਖਾ ਲਈ ਆ ਵੀ ਅਸੀਂ ਆਉਣ ਹੀ ਨਹੀਂ ਦੇਣਾ ਉਹਨਾਂ ਨੂੰ। ਮਹਾਰਾਜ ਵੱਲੋਂ ਹੀ ਮੱਤ ਮਾਰੀ ਗਈ, ਕਦੀ ਆਹ ਬਾਂਹ ਟੁੱਟ ਜਾਂਦੀ, ਕਦੀ ਆਹ ਪਾਈ ਹੁੰਦੀ ਗੱਲ 'ਚ, ਕਦੀ ਲੱਤ ਟੁੱਟ ਜਾਂਦੀ ਆ, ਕਦੀ ਰੇਹੜੀ ਤੇ ਬੈਠੇ ਹੁੰਦੇ ਲੋਕੀ, ਬੈਠਿਆਂ ਤੇ ਗੋਲੀਆਂ ਚਲਾਈ ਜਾਂਦੇ ਆ। ਤੇ ਤੁਸੀਂ ਕਿੱਦਾਂ ਸੋਚ ਲਿਆ ਕਿ ਪੰਜਾਬ ਦੇ ਇੰਨੇ ਲੋਕਾਂ ਦੀ ਅਗਵਾਈ ਕਰ ਲੋਗੇ? ਅੱਜ ਕੱਲ੍ਹ 1 ਲੱਖ ਨੂੰ ਕਿੱਲਾ ਆ, ਕੁਕਾਨੇਰ ਦੇ ਜੰਗਲਾਂ ਜਾ ਕੇ ਭਗਤੀ ਭੁਗਤੀ ਕਰੋ, ਪਾਪ ਬਹੁਤ ਕੀਤੇ ਤੁਸੀਂ, ਚੁੱਪ ਕਰਕੇ ਰਮਾਨ ਨਾਲ ਭਗਤੀ ਕਰੋ, ਆਪਣੇ ਜਿਹੜੇ ਮਾੜੇ ਕਰਮਾਂ ਦਾ ਉੱਥੇ ਹਿਸਾਬ ਦਿਓ, ਜਨਮ ਸਵਾਰੋ, ਅਗਲੇ ਜਨਮ ਚ ਆਇਓ ਫਿਰ ਕਿਤੇ ਵੇਖਾਂਗੇ। ਕਿਤੇ ਨਿੱਕੀ ਜੀ ਗੱਲ ਹੁੰਦੀ ਨਾ, ਨਿੱਕੀ ਜੀ ਗੱਲ ਕਿਤੇ, ਉੱਥੇ ਅਕਾਲੀ ਦਲ ਦਾ ਇੱਕ ਲੀਡਰ ਆ ਬਿਕਰਮ ਮਜੀਠੀਆ, ਉਸੇ ਵੇਲੇ ਪਹੁੰਚ ਜਾਂਦਾ। ਉਹਨੂੰ ਤੇ ਮਤਲਬ ਚਾਅ ਹੀ ਚੜ ਜਾਂਦਾ ਨਾ, ਜੇ ਕੋਈ ਕਿਤੇ ਨਿੱਕਾ ਜਿਹਾ ਵੀ ਹਾਸਾ ਹੋ ਜਾਂਦਾ, ਉਹ ਤੇ ਮਤਲਬ ਜਿੱਦਾਂ ਡਿੱਕਣ ਹੀ ਡਿਆ ਹੁੰਦਾ ਵੀ ਪਤਾ ਨਹੀਂ ਕੋਈ ਘਟਨਾ ਹੋਵੇ ਤੇ ਮੈਂ ਜਾਵਾਂ, ਉਹਨੂੰ ਕੋਈ ਬੁਲਾਉਂਦਾ ਨਹੀਂ ਤੇ ਉੱਥੇ ਜਾ ਵੜਦਾ।
ਇੱਥੇ ਵੀ ਤੁਹਾਡਾ ਡਬਲ ਸਟੈਂਡਰਡ ਨਜ਼ਰ ਆ ਰਿਹਾ ਨਾ। ਬਿਕਰਮ ਰੌਲਾ ਪਾਉਂਦਾ ਤੇ ਤੁਸੀਂ ਕਹਿੰਦੇ ਹੋ ਰੌਲਾ ਪਾਉਣ ਲੱਗ ਪੈਂਦਾ ਬਿਨਾਂ ਪਤੇ ਜਾ ਕੇ।
ਤੇ ਰੌਲਾ ਹੀ ਪਾਉਂਦਾ, ਰੌਲਾ ਉਹ ਬੰਦੇ ਪਾਉਣ ਜਿਨ੍ਹਾਂ ਨੇ ਗੋਲੀਆਂ ਮਰਵਾਤੀਆਂ ਥਾਣੇਦਾਰਾਂ ਨੂੰ।
ਪਹਿਲਾਂ ਡਾਕਟਰ ਜਿਹੜੇ ਸੀਗੇ ਉਹ ਇੱਕ ਸਾਡੇ ਖੁਦਾ ਮੰਨੇ ਜਾਂਦੇ ਸਨ ਜਾਂ ਭਗਵਾਨ ਮੰਨੇ ਜਾਂਦੇ ਸਨ, ਹੁਣ ਕੀ ਲੱਗਦਾ ਕਿ ਠੇਕੇ ਦੇ ਲੋਕ ਜਿਹੜੇ ਨੇ ਉਹ ਮੰਨੇ ਜਾਣਗੇ?
ਸੜਕਾਂ ਤੇ ਬਦਲਾਵ ਦੌੜ ਰਿਹਾ, ਚਾਰੇ ਪਾਸੇ ਖੂਨ ਦੀ ਹੋਲੀ ਖੇਡੀ ਜਾ ਰਹੀ, ਹਾਹਾਕਾਰ ਮੱਚੀ ਪਈ, ਬਦਲਾਵ ਹੀ ਆਏ, ਇਹ ਵੀ ਇੱਕ ਬਦਲਾਵ ਆ। ਉਹ ਕੁਛ ਤੇ ਛੱਡ ਦਿਓ ਸਾਡੇ ਪੱਲੇ। ਉਹ ਤੁਸੀਂ ਕਿਹੜਾ ਤੁਹਾਡਾ ਸਲਾਹ ਕਰਿਆ, ਕਿਹੜਾ ਤੁਹਾਨੂੰ ਇਹੋ ਜਿਹੀਆਂ ਪੁੱਠੀਆਂ ਸਲਾਹਾਂ ਦਿੰਦਾ? ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਪੈਗ ਲਾ ਲੈਂਦੇ ਤੇ ਸਾਰਿਆਂ ਨੂੰ ਜ਼ਿੰਦਗੀ ਇੱਥੇ ਮਿਲਦੀ, ਜ਼ਿੰਦਗੀ ਤੁਹਾਨੂੰ ਮਿਲਦੀ ਆ। ਜੰਮੂ ਕਸ਼ਮੀਰ ਦੀ ਜੰਗ 'ਚ ਸ਼ਹੀਦ ਹੋ ਗਏ ਆਕਾਸ਼ਦੀਪ ਸਿੰਘ, ਉਸ ਨੌਜਵਾਨ ਦਾ ਚਹਿਲ ਪਿੰਡ ਦਾ ਰਹਿਣ ਵਾਲਾ। ਉਸਦੇ ਮਾਂ ਪਿਓ ਦਹਾਈਆਂ ਪਾ ਪਾ ਕੇ, ਰੌਲਾ ਪਾ ਪਾ ਕੇ ਵਿਚਾਰੇ ਰੋਂਦੇ ਵੇਖੇ ਨਹੀਂ ਜਾਂਦੇ। ਤੇ ਉਹਦੀ ਮਾਂ ਕਹਿੰਦੀ ਵੀ ਮੈਂ ਅਸਥੀਆਂ ਜਲ ਪ੍ਰਵਾਹ ਨਹੀਂ ਆਪਣੇ ਪੁੱਤ ਦੀਆਂ ਓਨਾ ਚਿਰ ਕਰਨੀਆਂ ਜਿੰਨਾ ਚਿਰ ਤੱਕ ਸ਼ਹੀਦੀ ਦਰਜਾ ਨਹੀਂ ਦੋਗੇ।
ਨਾ ਤੇ ਇਹਨਾਂ ਨੇ ਜਿਹੜਾ ਕਿਹਾ ਸੀ ਕਰੋੜ ਰੁਪਈਆ ਉਹਨਾਂ ਨੂੰ ਮਿਲਿਆ ਤੇ ਨਾ ਉਹਨੂੰ ਸ਼ਹੀਦੀ ਦਰਜਾ ਦਿੱਤਾ, ਉਹ ਦਿਖੇ ਨਹੀਂ।
ਸ਼ਹੀਦ ਨੂੰ ਭਾਵੇਂ ਮਿਲਿਆ ਨਹੀਂ ਮਿਲਿਆ, ਲੇਕਿਨ ਉਹ ਦੂਜੇ ਸ਼ਹੀਦ ਜਿਹੜੇ ਹੋਏ ਸਨ ਜ਼ਹਿਰੀਲੀ ਸ਼ਰਾਬ ਪੀ ਕੇ, ਉਹਨਾਂ ਨੂੰ ਤਾਂ 10-10 ਲੱਖ ਰੁਪਏ ਦੇ ਦਿੱਤਾ।
ਉਹ ਤੇ ਉਹਦੀ ਮਾਤਾ ਨੇ ਕਿਹਾ ਵਾ ਵੀ ਜਿਨ੍ਹਾਂ ਨੇ ਜ਼ਹਿਰੀਲੀ ਸ਼ਰਾਬ ਪੀਤੀ ਆ ਤੇ ਉਹਨਾਂ ਨੂੰ 10-10 ਲੱਖ ਮਿਲ ਗਿਆ ਜੋ ਜ਼ਹਿਰੀਲੀ ਸ਼ਰਾਬ ਪੀ ਕੇ, ਤੇ ਜਿਨ੍ਹਾਂ ਨੇ ਦੇਸ਼ ਦੀ ਰਾਖੀ ਦੇ ਲਈ, ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰਤੀ ਡਿਊਟੀ ਦੌਰਾਨ, ਮਾਂ ਦਾ ਜਵਾਨ 20 ਸਾਲ ਦਾ ਪੁੱਤ ਜਿਹੜਾ ਚਲਿਆ ਗਿਆ, ਇਹਨਾਂ ਦੇ ਮੂੰਹੋਂ ਦੋ ਲਫ਼ਜ਼ ਨਹੀਂ ਕਿਤੇ ਫੁੱਟੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਉਹਨਾਂ ਵੱਲੋਂ ਸ਼ਰਾਬ ਨੂੰ ਲੀਗਲ ਦੱਸਿਆ ਜਾ ਰਿਹਾ ਸੀ ਅਤੇ ਉਸ ਵੇਲੇ ਦੀ ਸਰਕਾਰ ਨੂੰ ਕੋਸਿਆ ਜਾ ਰਿਹਾ ਸੀ ਕਿ ਸ਼ਰਾਬ ਜਿਹੜੀ ਹੈ ਸਰਕਾਰਾਂ ਅਗਰ ਚਾਹਣ ਤਾਂ ਉਸ ਨੂੰ ਲੀਗਲ ਵੀ ਕਰ ਸਕਦੀਆਂ ਨੇ ਤੇ ਇਨਲੀਗਲ ਵੀ ਕਰ ਸਕਦੀਆਂ ਨੇ। ਲੇਕਿਨ ਹੁਣ ਦੀ ਗੱਲ ਸੁਣੀ ਜਾਵੇ ਤਾਂ ਜਦੋਂ ਮਜੀਠਾ ਹਲਕੇ ਦੇ ਵਿੱਚ 30 ਦੇ ਕਰੀਬ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋਈ, ਤਾਂ ਉਸ ਤੋਂ ਬਾਅਦ ਠੇਕਿਆਂ ਦੇ ਉੱਤੇ ਕੁਝ ਇਸ ਤਰ੍ਹਾਂ ਦੀਆਂ ਤਸਵੀਰਾਂ ਵੇਖਣ ਨੂੰ ਮਿਲੀਆਂ, ਜਿਸ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਮੌਤ ਦੀ ਜਗ੍ਹਾ ਜ਼ਿੰਦਗੀ ਖਰੀਦੀ ਜਾਵੇ। ਇਸ ਮਾਮਲੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ OBC ਦੇ ਪੰਜਾਬ ਦੇ ਪ੍ਰਧਾਨ ਸਰਬਜੀਤ ਸਿੰਘ ਸੋਨੂ ਜੰਡਿਆਲਾ। ਸੋਨੂ ਜੀ, ਪਹਿਲਾਂ ਡਾਕਟਰ ਜਿਹੜੇ ਸੀਗੇ ਉਹ ਜਾਨ ਦਿੰਦੇ ਸਨ ਜਾਂ ਉਹ ਇੱਕ ਸਾਡੇ ਖੁਦਾ ਮੰਨੇ ਜਾਂਦੇ ਸਨ ਜਾਂ ਭਗਵਾਨ ਮੰਨੇ ਜਾਂਦੇ ਸਨ, ਹੁਣ ਕੀ ਲੱਗਦਾ ਕਿ ਠੇਕੇ ਦੇ ਲੋਕ ਜਿਹੜੇ ਨੇ ਉਹ ਮੰਨੇ ਜਾਣਗੇ?
ਬਿਲਕੁਲ, ਆਹ ਤਾਂ ਨਵਾਂ ਹੀ ਕੰਮ ਸ਼ੁਰੂ ਕਰਤਾ। ਵੇਖੋ, ਬਦਲਾਵ ਤੇ ਆਉਣਾ ਹੀ ਸੀ ਨਾ। ਤੁਸੀਂ ਬਦਲਾਵ ਦੇ ਨਾਂ ਤੇ ਜਿਹੜੀ ਸਰਕਾਰ ਆਈ ਸੀ ਉਹ ਬਦਲਾਵ ਆ ਗਿਆ। ਸੜਕਾਂ ਤੇ ਬਦਲਾਵ ਦੌੜ ਰਿਹਾ, ਚਾਰੇ ਪਾਸੇ ਖੂਨ ਦੀ ਹੋਲੀ ਖੇਡੀ ਜਾ ਰਹੀ, ਹਾਹਾਕਾਰ ਮੱਚੀ ਪਈ, ਬਦਲਾਵ ਹੀ ਆਏ। ਇਹ ਵੀ ਇੱਕ ਬਦਲਾਵ ਆ। ਉਪਲਬਧੀਆਂ ਹੁੰਦੀਆਂ ਵਾ ਜਿਹੜੀਆਂ, ਮਤਲਬ ਜਦੋਂ ਸਰਕਾਰ ਚੱਲ ਜਾਂਦੀ ਆ ਨਾ, ਫਿਰ ਉਪਲਬਧੀਆਂ ਗਿਣਾਉਣੀਆਂ ਪੈਂਦੀਆਂ ਵਾ, ਉਹ ਦੱਸਣਾ ਪੈਂਦਾ ਲੋਕਾਂ ਦੇ ਵਿੱਚ ਜਾ ਕੇ ਵੀ ਅਸੀਂ ਕੀ ਕੀਤਾ, ਬਹੁਤ ਵਧੀਆ ਕੰਮ ਕੀਤਾ, ਬੜਾ ਸ਼ਲਾਘਾਯੋਗ ਕੰਮ ਕੀਤਾ। ਸ਼ਲਾਘਾਯੋਗ ਕੰਮ ਇਸ ਕਰਕੇ ਵੀ ਜਿੱਥੇ 30-35 ਲੋਕ ਮਰ ਗਏ ਜ਼ਹਿਰੀਲੀ ਸ਼ਰਾਬ ਦੇ ਨਾਲ, ਉੱਥੇ ਠੇਕੇ ਦੇ ਬਾਹਰ ਲਿਖਿਆ ਜਾਂਦਾ ਹਲਕਾ ਦੱਖਣੀ ਦੇ ਵਿੱਚ ਅੰਮ੍ਰਿਤਸਰ ਦੇ ਇਹੋ ਇਹੋ ਜਿਹੇ ਕੁਝ ਹਲਕੇ, ਕੁਝ ਪੁਆਇੰਟ ਚੁਣੇ ਗਏ ਵੀ ਇੱਥੇ ਜੀ ਜ਼ਹਿਰੀਲੀ ਸ਼ਰਾਬ ਮਿਲਦੀ, ਔਰ ਬੜੇ ਮਾਣ ਸਤਿਕਾਰ ਦੇ ਨਾਲ, ਅਦਬ ਦੇ ਨਾਲ ਉੱਥੇ ਜਿੱਥੇ ਬੋਰਡ ਲਾਇਆ, ਬੜੇ ਅਦਬ ਦੇ ਨਾਲ ਉੱਥੇ ਜਿਹੜੇ ਅਧਿਕਾਰੀ ਆ ਉਹ ਬੋਲ ਰਹੇ ਆ ਵੀ ਇੱਥੇ ਜੀ ਥੱਲੇ ਲਿਖਿਆ ਵਾ ਵੀ ਇੱਥੇ ਜਿਹੜਾ ਜ਼ਿੰਦਗੀ ਖਰੀਦੀ ਜਾਵੇ, ਮੌਤ ਨਹੀਂ। ਮੈਂ ਨਾ ਫਿਰ ਡਾਕਟਰਾਂ ਨੂੰ ਆਪਾਂ ਬੰਦ ਕਰੀਏ, ਹਸਪਤਾਲਾਂ ਨੂੰ ਠੇਕਿਆਂ ਤੇ ਘੱਲਿਆ ਕਰੀਏ, ਗੁਰੂ ਘਰਾਂ ਦੇ ਵਿੱਚ ਅਰਦਾਸਾਂ ਕਰਾਉਣ ਜਾਂਦੇ ਉਹਨਾਂ ਨੂੰ ਵੀ ਕਹੀਏ ਵੀ ਇਹਨਾਂ ਕੋਲ ਚੱਲ ਜਿਆ ਕਰੋ। ਉਹ ਕੁਛ ਤੇ ਛੱਡ ਦਿਓ ਸਾਡੇ ਪੱਲੇ। ਉਹ ਤੁਸੀਂ ਕਿਹੜਾ ਤੁਹਾਡਾ ਸਲਾਹਕਾਰ ਆ, ਕਿਹੜਾ ਤੁਹਾਨੂੰ ਇਹੋ ਜਿਹੀਆਂ ਪੁੱਠੀਆਂ ਸਲਾਹਾਂ ਦਿੰਦਾ? ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਪੈਗ ਲਾ ਲੈਂਦੇ ਤੇ ਸਾਰਿਆਂ ਨੂੰ ਜ਼ਿੰਦਗੀ ਇੱਥੋਂ ਮਿਲਦੀ, ਜ਼ਿੰਦਗੀ ਤੁਹਾਨੂੰ ਮਿਲਦੀ ਆ। ਔਰ ਤੁਹਾਡਾ ਦਾਅ ਲੱਗ ਗਿਆ ਤੇ ਹੁਣ ਤੁਸੀਂ ਲੋਕਾਂ ਦੇ ਮਗਰ ਕਿਉਂ ਹੱਥ ਧੋ ਕੇ ਪੈ ਗਏ? ਲੋਕਾਂ ਨੂੰ ਬਖਸ਼ ਦਿਓ। ਲੋਕ ਤੁਹਾਡੇ ਤੋਂ ਹੱਥ ਜੋੜ ਕੇ ਸਾਡੇ ਪੰਜਾਬ ਦਾ ਮਜ਼ਾਕ ਉਡਾਉਂਦੇ। ਅੱਜ ਕਿਸੇ ਵੇਲੇ ਪੰਜਾਬ ਦਾ ਮੁੱਖ ਮੰਤਰੀ ਜਦੋਂ ਕਿਤੇ ਬੋਲਦਾ ਹੁੰਦਾ ਸੀ, ਪੂਰਾ ਦੇਸ਼ ਕੀ ਪੂਰਾ ਵਰਲਡ ਸੁਣਦਾ ਹੁੰਦਾ ਸੀ, ਔਰ ਜਦੋਂ ਜਾਂਦਾ ਹੁੰਦਾ ਸੀ ਦੇਸ਼ ਦਾ ਪ੍ਰਾਈਮ ਮਿਨਿਸਟਰ ਸਨਮਾਨ ਕਰਦਾ ਸੀ। ਅੱਜ ਤੇ ਸਾਡਾ ਪਾਣੀ ਸਾਡੇ ਤੋਂ ਖੋਹ ਲਿਆ। ਸਾਡੇ ਨੌਜਵਾਨ ਫਰੀਦਕੋਟ ਦੇ ਵਿੱਚ ਜੰਮੂ ਕਸ਼ਮੀਰ ਦੀ ਜੰਗ 'ਚ ਸ਼ਹੀਦ ਹੋ ਗਏ।
ਆਕਾਸ਼ਦੀਪ ਸਿੰਘ ਉਸ ਨੌਜਵਾਨ ਦਾ, ਚਹਿਲ ਪਿੰਡ ਦਾ ਰਹਿਣ ਵਾਲਾ, ਉਸਦੇ ਮਾਂ ਪਿਓ ਦਹਾਈਆਂ ਪਾ ਪਾ ਕੇ, ਰੌਲਾ ਪਾ ਪਾ ਕੇ ਵਿਚਾਰੇ ਰੋਂਦੇ ਵੇਖੇ ਨਹੀਂ ਜਾਂਦੇ, ਤੇ ਉਹਦੀ ਮਾਂ ਕਹਿੰਦੀ ਵੀ ਮੈਂ ਅਸਥੀਆਂ ਜਲ ਪ੍ਰਵਾਹ ਨਹੀਂ ਆਪਣੇ ਪੁੱਤ ਦੀਆਂ ਓਨਾ ਚਿਰ ਕਰਨੀਆਂ ਜਿੰਨਾ ਚਿਰ ਤੱਕ ਸ਼ਹੀਦੀ ਦਰਜਾ ਨਹੀਂ ਦੋਗੇ। ਨਾ ਤੇ ਇਹਨਾਂ ਨੇ ਜਿਹੜਾ ਕਿਹਾ ਸੀ ਕਰੋੜ ਰੁਪਈਆ ਉਹਨਾਂ ਨੂੰ ਮਿਲਿਆ ਤੇ ਨਾ ਉਹਨੂੰ ਸ਼ਹੀਦੀ ਦਰਜਾ ਦਿੱਤਾ, ਉਹ ਦਿਖੇ ਨਹੀਂ। ਤੇ ਆਹ ਜਿਹੜੇ ਠੇਕਿਆਂ ਦੇ ਬਾਹਰ ਜ਼ਰੂਰ ਲਿਖਾਤਾ, ਇਹ ਸਿਰਫ ਔਰ ਸਿਰਫ ਮਸ਼ਹੂਰੀਆਂ ਤੱਕ ਤੇ ਬੋਰਡਾਂ ਤੱਕ ਹੀ ਅਸੀਂ ਰਹਿ ਗਏ। ਇਸ ਤੋਂ ਬਾਹਰ ਵੀ ਜ਼ਿੰਦਗੀ ਹੈਗੀ ਆ। ਲੋਕਾਂ ਦੇ ਵਿੱਚ ਆਓ, ਲੋਕਾਂ ਨੂੰ ਉਪਲਬਧੀਆਂ ਦੱਸੋ, ਲੋਕਾਂ ਨੂੰ ਕੰਮ ਦੱਸੋ ਕਰਕੇ। ਆਹ ਕਿਹੜੇ ਕੰਮ ਨਵੇਂ, ਕਿਹੜੀ ਜ਼ਿੰਦਗੀ ਠੇਕਿਆਂ ਤੋਂ ਮਿਲਦੀ? ਜ਼ਿੰਦਗੀ ਮਿਲਦੀ ਪਰਮਾਤਮਾ ਦੇ ਘਰ ਚੋਂ, ਗੁਰੂ ਦੇ ਘਰ ਚੋਂ। ਚੰਗੇ ਜਨਮ ਕਰਨ ਜਿਹੜੇ ਸਵਾਰਨਾ ਇਸ ਜਨਮ ਨੂੰ ਤੇ ਫਿਰ ਜਾਣਾ ਪੈਂਦਾ ਰੱਬ ਦੇ ਘਰ 'ਚ, ਚੰਗੇ ਕਰਮ ਕਰਨੇ ਪੈਂਦੇ। ਠੇਕਿਆਂ ਤੇ ਕਿਹੜੀ ਜ਼ਿੰਦਗੀ ਦੱਸੋ ਮਿਲਦੀ? ਮਤਲਬ ਕੋਈ ਬੇਵਕੂਫੀ ਦੀ ਹੱਦ ਹੁੰਦੀ ਆ। ਮੈਨੂੰ ਨਹੀਂ ਪਤਾ ਵੀ ਕਿਹੜਾ ਅਫਸਰ ਤੇ ਕਿਹੜਾ ਐਡਾ ਮਾਨਸਿਕ ਰੋਗੀ ਆ, ਕਿਹੜੇ ਐਡੀ ਬੇਵਕੂਫੀ ਕਰਕੇ ਇਹ ਸ਼ਬਦ ਲਿਖਾਇਆ ਉੱਥੇ ਠੇਕਿਆਂ ਦੇ ਬਾਹਰ ਬੋਰਡ ਲਵਾਤੇ। ਮਤਲਬ ਸ਼ਰਮ ਦਾ ਘਾਟਾ ਹੀ ਕਹਿ ਸਕਦਾ, ਕੋਈ ਬੇਸ਼ਰਮੀ ਦੀ ਹੱਦ ਹੁੰਦੀ ਆ। ਉਹ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਇਹਨਾਂ ਨੇ ਲਿਖਾ ਕੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਬੰਨੇ ਪਾਰ ਕਰ ਲਿਆ। ਕੋਈ ਸ਼ਰਮ ਨੂੰ ਹੱਥ ਮਾਰੋ ਥੋੜੀ ਬਹੁਤੀ। ਪਤਾ ਨਹੀਂ ਕਿਹੜਾ ਬੇਵਕੂਫ ਤੁਹਾਨੂੰ ਇਹੋ ਜਿਹੀਆਂ ਰਾਇਆਂ ਦਿੰਦਾ ਰਹਿੰਦਾ ਤੇ ਕਿਹੜੀ ਘੜੀ ਨੂੰ ਜਿਹੜੇ ਉਹ ਲੋਕ ਪਛਤਾਉਂਦੇ, ਤੁਹਾਨੂੰ ਵੋਟਾਂ ਪਾ ਲੀਆਂ, ਅੱਜ ਉਹ ਆਪਣੀਆਂ ਉਂਗਲਾਂ ਨੂੰ ਵੱਢਣ ਨੂੰ ਫਿਰਦੇ ਲੋਕ ਜਿਨ੍ਹਾਂ ਹੱਥਾਂ ਨਾਲ ਵੋਟਾਂ ਪਾਈਆਂ ਸੀ।
ਲੇਕਿਨ ਸੋਨੂੰ, ਤੁਸੀਂ ਕਹਿੰਦੇ ਪਏ ਕਰੋੜ ਕਰੋੜ ਰੁਪਇਆ ਨਹੀਂ ਮਿਲਿਆ, 10-10 ਲੱਖ ਤੇ ਮਿਲ ਹੀ ਗਿਆ ਨਾ ਲੋਕਾਂ ਨੂੰ। ਸ਼ਹੀਦ ਨੂੰ ਭਾਵੇਂ ਮਿਲਿਆ ਨਹੀਂ ਮਿਲਿਆ, ਲੇਕਿਨ ਉਹ ਦੂਜੇ ਸ਼ਹੀਦ ਜਿਹੜੇ ਹੋਏ ਸਨ ਜ਼ਹਿਰੀਲੀ ਸ਼ਰਾਬ ਪੀ ਕੇ, ਉਹਨਾਂ ਨੂੰ ਤਾਂ 10-10 ਲੱਖ ਰੁਪਏ ਦੇ ਦਿੱਤਾ।
ਉਹ ਤੇ ਉਹਦੀ ਮਾਤਾ ਨੇ ਕਿਹਾ ਵਾ ਵੀ ਜਿਨ੍ਹਾਂ ਨੇ ਜ਼ਹਿਰੀਲੀ ਸ਼ਰਾਬ ਪੀਤੀ ਆ ਤੇ ਉਹਨਾਂ ਨੂੰ 10-10 ਲੱਖ ਮਿਲ ਗਿਆ ਜੋ ਜ਼ਹਿਰੀਲੀ ਸ਼ਰਾਬ ਪੀ ਕੇ, ਤੇ ਜਿਨ੍ਹਾਂ ਨੇ ਦੇਸ਼ ਦੀ ਰਾਖੀ ਦੇ ਲਈ, ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰਤੀ ਡਿਊਟੀ ਦੌਰਾਨ, ਜੋ ਦੇਸ਼ ਦੇ ਤਿਰੰਗੇ ਦੇ ਵਿੱਚ ਆਇਆ ਲਪੇਟ ਕੇ ਨੌਜਵਾਨ, ਇੱਕ ਮਾਂ ਦਾ ਜਵਾਨ 20 ਸਾਲ ਦਾ ਪੁੱਤ ਜਿਹੜਾ ਚਲਿਆ ਗਿਆ, ਇਹਨਾਂ ਦੇ ਮੂੰਹੋਂ ਦੋ ਲਫ਼ਜ਼ ਨਹੀਂ ਕਿਤੇ ਫੁੱਟੇ।
ਲੇਕਿਨ ਲੱਗਦਾ ਨਹੀਂ ਕਿ ਪੰਜਾਬ ਨੂੰ, ਕਿਉਂਕਿ ਮੈਂ ਕਈ ਵੀਡੀਓਜ਼ ਦੇਖੀਆਂ ਜਿਸ 'ਚ ਪੰਜਾਬ ਦੇ ਹੁਣ ਮੁੱਖ ਮੰਤਰੀ ਜਿਹੜੇ ਪਹਿਲਾਂ ਉਸ ਟਾਈਮ ਤੇ ਉਹ ਵਿਰੋਧੀ ਧਿਰ 'ਚ ਸਨ, ਉਹ ਕਹਿੰਦੇ ਸਨ ਕਿ ਜੇ ਸਰਕਾਰ ਨੂੰ ਇੰਨਾ ਹੀ ਸ਼ੌਂਕ ਹੈ ਤੇ ਲੀਗਲ ਕਿਉਂ ਕੀਤਾ ਸ਼ਰਾਬ ਨੂੰ? ਹੁਣ ਤੇ ਹੋਮ ਡਿਲੀਵਰੀਆਂ ਸ਼ੁਰੂ ਹੋ ਗਈਆਂ, ਜ਼ਿੰਦਗੀਆਂ ਮਿਲਣੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਨਹੀਂ ਇਹ ਅਗਾਂਹ ਭਵਿੱਖ 'ਚ ਹੋਰ ਵਧੇਗਾ ਕੰਮ ਜਾ ਕੇ ਇਸ ਚੀਜ਼ ਨੂੰ?
ਦੇਖੋ ਗੁਰਪ੍ਰੀਤ ਜੀ, ਰਾਜਨੀਤੀ ਜਿਹੜੀ ਆ ਨਾ ਬਹੁਤ ਗੰਦੀ ਹੋ ਗਈ ਹੈ, ਇੰਨੀ ਗੰਦੀ ਰਾਜਨੀਤੀ। ਕਿਤੇ ਨਿੱਕੀ ਜੀ ਗੱਲ ਹੁੰਦੀ ਨਾ, ਨਿੱਕੀ ਜੀ ਗੱਲ ਕਿਤੇ, ਉੱਥੇ ਅਕਾਲੀ ਦਲ ਦਾ ਇੱਕ ਲੀਡਰ ਆ ਬਿਕਰਮ ਮਜੀਠੀਆ, ਉਸੇ ਵੇਲੇ ਪਹੁੰਚ ਜਾਂਦਾ। ਉਹਨੂੰ ਤੇ ਮਤਲਬ ਚਾਅ ਹੀ ਚੜ ਜਾਂਦਾ ਨਾ ਜੇ ਕੋਈ ਕਿਤੇ ਨਿੱਕਾ ਜਿਹਾ ਵੀ ਹਾਸਾ ਹੋ ਜਾਂਦਾ, ਉਹ ਤੇ ਮਤਲਬ ਜਿੱਦਾਂ ਡਿੱਕਣ ਹੀ ਡਿਆ ਹੁੰਦਾ ਵੀ ਪਤਾ ਨਹੀਂ ਕੋਈ ਘਟਨਾ ਹੋਵੇ ਤੇ ਮੈਂ ਜਾਵਾਂ, ਉਹਨੂੰ ਕੋਈ ਬੁਲਾਉਂਦਾ ਨਹੀਂ ਤੇ ਉੱਥੇ ਜਾ ਵੜਦਾ। ਔਰ ਇਦਾਂ ਦਾ ਹੀ ਕੰਮ ਇਹਨਾਂ ਦਾ ਵਾ, ਇਹ ਸਿਰਫ ਨਾਲ ਹੀ ਫਟਾਫਟ ਨੈੱਟ ਤੇ ਲਾਈਵ ਹੋ ਜਾਂਦੇ ਇਸ ਜਵਾਬ ਦੇਣ ਦੇ ਲਈ। ਉਹ ਯਾਰ ਤੁਸੀਂ ਕਿਹੜੇ ਬੰਨੇ ਧਕੇਲਤਾ ਪੰਜਾਬ? ਉਹਨਾਂ ਨੇ ਕੀ ਕੀਤਾ, ਤੁਸੀਂ ਕੀ ਕੀਤਾ, ਤੁਸੀਂ ਕਰਨਾ ਕੀ ਹੈ, ਤੁਹਾਡਾ ਵਿਜ਼ਨ ਕੀ ਆ, ਤੁਸੀਂ ਕੀ ਕਰਨ ਦੇ ਲਈ ਆਏ ਸੀ, ਕਿਹੜਾ ਤੁਹਾਡਾ ਮਿਸ਼ਨ ਸੀ, ਪੰਜਾਬ ਨੂੰ ਕਿਹੜੇ ਰਸਤੇ ਤੇ ਤੋਰਤਾ, ਕਿੰਨੇ ਨੌਜਵਾਨ ਬਾਹਰੋਂ ਡਿਪੋਰਟ ਹੋ ਕੇ ਆ ਗਏ, ਕਿੰਨੇ ਕਰੋੜਾਂ ਰੁਪਈਏ ਟਰੈਵਲ ਏਜੰਟਾਂ ਨੇ ਮਾਰ ਲਏ। ਉਹ ਟਰੈਵਲ ਏਜੰਟ ਅੱਜ ਫੇਰ ਖੋਲ ਕੇ ਬੈਠੇ ਦਫ਼ਤਰ, ਬੰਦ ਕਰਤੇ ਜੀ, ਉਹ ਹੋ ਜੂ ਜੀ, ਜੇ ਹੋ ਜੂ ਜੀ, ਉਹਨਾਂ ਦਾ ਸੋਚਾਂਗੇ, ਉਹ ਨੌਜਵਾਨਾਂ ਦਾ ਸੋਚਿਆ ਨਹੀਂ। ਅੱਜ ਨੌਜਵਾਨੀ ਦਾ ਭਵਿੱਖ ਕੀ ਆ? ਹਸਪਤਾਲਾਂ ਦੇ ਵਿੱਚ ਡਾਕਟਰ ਨਹੀਂ, ਸਕੂਲਾਂ ਕਿੱਥੇ ਡਾਕਟਰ ਆ?
ਡਾਕਟਰ ਆ ਤੇ ਗਏ ਠੇਕਿਆਂ ਦੇ ਅੰਦਰ, ਠੇਕਿਆਂ ਦੇ ਅੰਦਰ ਆ ਗਏ ਜੀ।
ਉਹ ਤੇ ਇਹਨਾਂ ਨੇ ਤਾਂ ਹੀ ਤੇ ਮੈਂ ਤੁਹਾਨੂੰ ਦੱਸਿਆ ਵੀ ਉਹ ਜਿਹੜੇ ਇੱਕ ਰੱਬ ਦਾ ਰੂਪ ਜਿਹੜਾ ਕਿਹਾ ਜਾਂਦਾ ਹੁੰਦਾ ਸੀ ਡਾਕਟਰ ਨੂੰ, ਤੇ ਉਹ ਜਿਹੜੇ ਡਾਕਟਰ ਉੱਥੇ ਲਿਆ ਕੇ ਬਹਾਤੇ ਤੇ ਉਹ ਬੜੇ ਮਾਣ ਨਾਲ ਕਹਿਣ ਡਿਆ ਵੀ ਅਸੀਂ ਤੇ ਜੀ ਇਹ ਬੜਾ ਵਧੀਆ ਕੰਮ ਕੀਤਾ ਜੀ, ਜਿੱਥੇ ਜ਼ਹਿਰੀਲੀ ਸ਼ਰਾਬ। ਉਹਨਾਂ ਨੂੰ ਕਿੱਦਾਂ ਪਤਾ ਜ਼ਹਿਰੀਲੀ ਸ਼ਰਾਬ ਇੱਥੇ ਵਿਕਦੀ ਆ? ਇੱਕ ਦੱਖਣੀ ਹਲਕਾ ਹੀ ਚੁਣਿਆ ਗਿਆ, ਉਹ ਦੱਖਣੀ ਹਲਕੇ ਦੇ ਵਿੱਚ ਜਾ ਕੇ ਤੇ ਵੇਖੋ ਕਿੱਡੇ ਕਿੱਡੇ ਪਵਿੱਤਰ ਸਥਾਨ ਆ।
ਤੇ ਤੁਹਾਡਾ ਕਿਹੜਾ ਨੁਮਾਇੰਦਾ ਉੱਥੇ ਕੋਈ ਹੋਰ ਬੋਲ ਰਿਹਾ? ਕੋਈ ਨਾ ਕੋਈ ਤੁਹਾਡਾ ਨੁਮਾਇੰਦਾ ਨਜ਼ਰ ਆ ਰਿਹਾ ਉੱਥੇ ਕੋਈ ਗੱਲਬਾਤ ਕਰ ਲਓ ਤੁਸੀਂ। ਠੀਕ ਆ, ਤੁਸੀਂ ਇੱਥੇ ਰੌਲਾ ਪਾਉਂਦੇ ਹੋ ਤੇ ਹੋਰ ਤਾਂ ਕੋਈ ਰੌਲਾ ਹੀ ਨਹੀਂ ਪਾਉਂਦੇ ਉੱਥੇ।
ਸਾਡਾ ਨੁਮਾਇੰਦਾ ਅੰਮ੍ਰਿਤਸਰ ਦਾ ਐਮਪੀ ਜਿਹੜਾ ਜਾ ਜਾ ਕੇ ਹਰ ਜਗ੍ਹਾ ਤੇ ਵਿਚਾਰਾ ਰੋਣ ਡਿਆ, ਇੱਥੋਂ ਤੱਕ ਕਿ ਉਹ ਵੇਖ
ਤੇ ਜਿਹੜੇ ਹਲਕੇ ਦੇ ਵਿੱਚ ਤਿੰਨ ਵਾਰੀ ਚਾਰ ਵਾਰੀ ਜਿਹਨਾਂ ਨੂੰ ਮੌਕਾ ਦਿੱਤਾ, ਉਹ ਤੇ ਬੋਲੇ ਨਹੀਂ ਕੁਝ ਵੀ।
ਤੇ ਅਸੀਂ ਬੋਲਣ ਡਿਆ ਨਾ, ਮੈਂ ਬੋਲਣ ਡਿਆ ਨਾ, ਤੁਸੀਂ ਗੱਲ ਕਰੋ, ਮੇਰੇ ਨਾਲ ਗੱਲ ਕਰੋ, ਮੈਂ ਤੇ ਬੋਲਣ ਡਿਆ। ਜਿਹੜਾ ਕੋਈ ਬੋਲਦਾ, ਚਲੋ ਕੋਈ ਦੇਖੋ, ਕੋਈ ਬੋਲਦਾ ਕੋਈ ਨਹੀਂ ਬੋਲਦਾ, ਮੈਂ ਕਿਸੇ ਦੀ ਗਵਾਹੀ ਨਹੀਂ ਦੇ ਸਕਦਾ।
ਲੇਕਿਨ ਉਹ ਕਿਸੇ ਟਾਈਮ ਤੇ ਮਰੇ ਨਾ ਮੌਜੂਦਾ ਵੀ, ਉਹ ਕਹਿੰਦੇ ਨੇ ਮੇਰਾ ਪਰਿਵਾਰ ਆ ਉਹ। ਹੂੰ
ਮੇਰੇ ਨਾਲ ਤੇ ਉਹਦੀ ਗੱਲ ਕਰੋ ਜਿਹਦੇ ਨਾਲ ਮੈਂ ਖਲੋਨਾ, ਉੱਠਦਾ, ਬਹਿਣਾ।
ਹੂੰ
ਅਸੀਂ ਤੇ ਜਿੱਦਾਂ ਦੀ ਸਾਡੀ ਸੋਚ ਵਾਲੇ, ਅਸੀਂ ਉਸਦਾਂ ਦੀ ਸੋਚ ਨਾਲ ਖਲੋਨੇ ਆ। ਸਾਡੇ ਅੰਮ੍ਰਿਤਸਰ ਦੇ ਐਮਪੀ ਜਿਹੜੇ, ਉਹ ਬੰਦੇ ਨੇ ਦੁਹਾਈਆਂ ਦੇ ਦੇ ਕੇ ਰੌਲਾ ਪਾਤਾ, ਅੱਖਾਂ 'ਚ ਅੱਥਰੂ ਤੱਕ ਆ ਗਏ ਉਸ ਬੰਦੇ ਦੇ ਵੇਖ ਕੇ ਦਰਦ, ਜਦੋਂ ਮੌਤਾਂ ਹੋਈਆਂ ਵੀ ਓਏ ਰੋਕ ਲੋ, ਓਏ ਰੋਕ ਲੋ, ਪੰਜਾਬ ਨੂੰ ਕਿਹੜੇ ਬੰਨੇ ਧਕੇਲਤਾ ਜੇ।
ਹੂੰ ਹੂੰ
ਹਰ ਜਗ੍ਹਾ ਰਾਜਨੀਤੀ ਨਹੀਂ ਹੁੰਦੀ ਜਾ ਕੇ ਰੌਲਾ ਪਾਉਣਾ, ਮਾੜਾ ਕਰਨਾ, ਉਹ ਕਰਤਾ, ਆਹ ਕਰਤਾ। ਕੋਈ ਥੋੜਾ ਬਹੁਤਾ ਲੋਕਾਂ ਪ੍ਰਤੀ ਦਰਦ ਵੀ ਰੱਖਣਾ ਚਾਹੀਦਾ ਵਾ।
ਲੇਕਿਨ ਸੋਨੂ ਜੀ, ਤੀਜੀ ਵਾਰ ਮੌਕਾ ਤੇ ਉਹਨਾਂ ਨੂੰ ਵੀ ਮਿਲਿਆ ਨਾ, ਉਹ ਚਾਹੁੰਦੇ ਤੇ ਉਹ ਵੀ ਕੁਛ ਨਾ ਕੁਛ ਕਰ ਹੀ ਸਕਦੇ ਸੀਗੇ।
ਬਿਲਕੁਲ, ਮੈਂ ਕਿਹਾ ਬਿਲਕੁਲ, ਉਹਨਾਂ ਨੇ ਜਿੱਥੇ ਜੋ ਹੋ ਸਕਦਾ ਉਸ ਬੰਦੇ ਨੇ ਜਿੰਨਾ ਕੁਛ ਉਹਨੇ ਕੀਤਾ ਨਾ, ਮੈਨੂੰ ਤੇ ਲੱਗਦਾ ਹੀ ਨਹੀਂ ਇੰਨਾ ਕੁਛ ਕਿਸੇ ਹੋਰ ਨੇ ਕੀਤਾ।
ਹੂੰ
ਅੰਮ੍ਰਿਤਸਰ ਦਾ ਕਿਹੜਾ ਕੰਮ ਆ ਜਿਹੜਾ ਉਸ ਬੰਦੇ ਨੇ ਨਹੀਂ ਕੀਤਾ?
ਹੂੰ
ਹਰ ਜਗ੍ਹਾ ਉਹ ਬੰਦਾ ਖਲੋਤਾ, ਹਰ ਬੰਦੇ ਦੇ ਨਾਲ ਉਹ ਨਿਭਿਆ। ਜੇ ਤੀਜੀ ਵਾਰੀ ਜਿੱਤਿਆ ਨਾ, ਤੇ ਕਿਤੇ ਨਾ ਕਿਤੇ ਉਹ ਲੋਕਾਂ ਨੇ ਐਵੇਂ ਨਹੀਂ ਵੋਟਾਂ ਪਾਤੀਆਂ।
ਹੂੰ ਹੂੰ
ਇਹੋ ਜਿਹੇ ਲੋਕ ਵੀ ਹੈਗੇ ਜਿਹੜੇ ਦੋ ਦੋ ਤਿੰਨ ਤਿੰਨ ਵਾਰੀ ਜਿੱਤ ਕੇ, ਹਾਰ ਕੇ, ਜ਼ਮਾਨਤਾਂ ਜ਼ਬਤ ਕਰਾ ਕੇ ਘਰਾਂ 'ਚ ਬੈਠੇ ਆ।
ਹੂੰ
ਕਿਹੜੇ ਕਿਹੜੇ ਵੱਡੇ ਲੀਡਰ ਉਹਨੇ ਅੰਮ੍ਰਿਤਸਰ 'ਚ ਹਰਾਏ ਆ, ਜਦ ਕਿ ਸਰਕਾਰ ਇੱਥੇ ਵੀ ਨਹੀਂ ਸੀ ਤੇ ਉੱਥੇ ਵੀ ਨਹੀਂ ਸੀ। ਉਹ ਬੰਦਾ ਪੰਜਾਬ 'ਚ ਵੀ ਲੜਾਈ ਲੜਨ ਡਿਆ, ਉਹ ਬੰਦਾ ਸੈਂਟਰ 'ਚ ਵੀ ਲੜਾਈ ਲੜਨ ਡਿਆ, ਦੋ ਦੋ ਜਗ੍ਹਾ ਤੇ ਲੜਾਈ ਉਹ ਬੰਦਾ ਲੜਨ ਡਿਆ।
ਹੂੰ
ਔਰ ਗੁਰੂ ਨਗਰੀ ਦੇ ਕਿਸੇ ਵੀ ਬੱਚੇ ਨੂੰ ਜਾ ਕੇ ਪੁੱਛ ਲਓ, ਕਿਸੇ ਦੀ ਦੁੱਖ ਤਕਲੀਫ ਹੋਵੇ, ਉਹਦੇ ਨਾਲ ਜਾ ਕੇ ਔਖੇ ਸੌਖੇ ਵੇਲੇ ਖਲੋ ਜਾਂਦਾ। ਇਹੀ ਚੰਗੀ ਇਨਸਾਨੀਅਤ ਤੇ ਇਹੀ ਲੋਕਾਂ ਨੂੰ ਦਰਦ ਜਿਹੜਾ ਵਾ ਨਾ, ਉਹ ਕਹਿੰਦੇ ਸਾਡਾ ਦਰਦ ਸੁਣ ਲਓ, ਸਾਡੇ ਦੁੱਖ ਸੁੱਖ 'ਚ ਖਲੋ ਜਾਓ ਆਣ ਕੇ। ਹੋਰ ਲੀਡਰ ਤੋਂ ਕੋਈ ਕੁਛ ਨਹੀਂ ਮੰਗਦਾ। ਲੀਡਰਾਂ ਨੂੰ ਤੇ ਅੱਜ ਦੇ ਸਮੇਂ 'ਚ ਇਹ ਚਾਹੀਦਾ ਵੀ ਆਪਣੇ ਲੋਕਾਂ ਨਾਲ ਖਲੋ, ਆਪਣੇ ਲੋਕਾਂ ਦੀ ਜਾ ਕੇ ਦੁੱਖ ਸੁੱਖ 'ਚ ਸੁਣ ਲਓ ਗੱਲਾਂ।
ਲੇਕਿਨ ਸੋਨੂ ਜੀ, ਇੱਥੇ ਵੀ ਤੁਹਾਡਾ ਡਬਲ ਸਟੈਂਡਰਡ ਨਜ਼ਰ ਆ ਰਿਹਾ ਨਾ। ਵਿਕਰਮ ਰੌਲਾ ਪਾਉਂਦਾ ਤੇ ਤੁਸੀਂ ਕਹਿੰਦੇ ਹੋ ਰੌਲਾ ਪਾਉਣ ਲੱਗ ਪੈਂਦਾ ਬਿਨਾਂ ਪਤੇ ਜਾ ਕੇ।
ਤੇ ਰੌਲਾ ਹੀ ਪਾਉਂਦਾ।
ਤੇ ਮੇਰੀ ਗੱਲ ਸੁਣੋ ਨਾ, ਉਹਦਾ ਫਰਜ਼ ਆ, ਲੀਡਰ ਦਾ ਤਾਂ ਫਰਜ਼ ਆ, ਉਹਨੇ ਤੇ ਰਾਜਨੀਤੀ ਕਰਨੀ ਕਰਨੀ, ਭਾਵੇਂ ਵਿਕਰਮ ਆ, ਬਸ ਤੁਹਾਡਾ ਗੁਰਜੀਤ ਔਜਲਾ, ਭਾਵੇਂ ਤੁਸੀਂ ਹੋ, ਭਾਵੇਂ ਚਾਹੇ ਕੋਈ ਜਿਹੜਾ ਮਰਜ਼ੀ ਰਾਜਨੀਤਿਕ ਲੀਡਰ, ਉਹਨੇ ਤੇ ਰਾਜਨੀਤੀ ਕਰਨੀ ਆ। ਲੇਕਿਨ ਤੁਹਾਨੂੰ ਲੱਗਦਾ ਨਹੀਂ ਜੇ ਵਿਕਰਮ ਬੋਲਦਾ ਵਾ ਤੇ ਕੁਛ ਨਾ ਕੁਛ ਫੈਕਟ ਐਂਡ ਫਿਗਰਸ ਨਾਲ ਵੀ ਬੋਲਦਾ?
ਮੈਂ ਕਿਹਾ ਉਹ ਗੱਲ ਦਾ ਜਵਾਬ ਲਓ ਨਾ ਮੇਰੇ ਕੋਲ।
ਹੂੰ
ਰੌਲਾ ਉਹ ਬੰਦੇ ਪਾਉਣ ਜਿਨ੍ਹਾਂ ਨੇ ਗੋਲੀਆਂ ਮਰਵਾਤੀਆਂ ਥਾਣੇਦਾਰਾਂ ਨੂੰ।
ਹੂੰ
ਰੌਲਾ ਉਹ ਬੰਦੇ ਪਾਉਣ ਜਿਹੜੇ ਖੁਦ ਸ਼ਰੇਆਮ ਨਸ਼ੇ ਵਾਲਿਆਂ ਦੀ ਮਦਦ ਕਰਦੇ ਰਹੇ, ਜਿਹੜੇ ਨਜਾਇਜ਼ ਪਰਚੇ ਕਰਾਉਂਦੇ ਰਹੇ, ਜਿਹੜੇ ਬੇਅਦਬੀਆਂ ਕਰਾਉਂਦੇ ਰਹੇ, ਜਿਹੜੇ ਜਥੇਦਾਰਾਂ ਨੂੰ ਬਦਲਦੇ ਰਹੇ, ਉਹ ਗੱਲਾਂ ਕਰਨਗੇ ਪੰਜਾਬ ਦੀਆਂ।
ਉਹ ਤੇ ਕਹਿੰਦੇ ਕਿ ਉਹ ਕਹਿੰਦਾ ਹੂੰ ਹੂੰ
ਉਹ ਬੰਦੇ ਪੰਜਾਬ ਦੀਆਂ ਗੱਲਾਂ ਕਰਨਗੇ ਜਿਹੜੇ ਬੰਦੇ ਖੁਦ ਫੋਨ ਤੇ ਕਹਿੰਦੇ ਹੁੰਦੇ ਇਹਨੂੰ ਤੁੰਨਦੇ ਤੇ ਇਹਨੂੰ ਅੰਦਰ ਘੱਲਦੇ ਤੇ ਨਾ ਉਦਾਂ ਕਰਦੇ ਇਦਾਂ ਕਰਦੇ। ਦੇਣ ਪੰਜਾਬ ਨੂੰ ਕੀ ਹੈ? ਕੀ ਅੰਮ੍ਰਿਤਸਰ ਨੂੰ ਦੇਣ ਆ? ਗੁੰਡਾ ਰਾਜ ਜਿਹੜਾ ਪੰਜਾਬ 'ਚ ਜੇ ਆਇਆ ਨਾ, ਉਹ ਮਜੀਠੀਏ ਦੀ ਦੇਣ ਆ।
ਹੋਰ ਕਿਸੇ ਦੀ ਨਹੀਂ ਆ। ਇਹ ਹਰ ਬੰਦਾ ਕੋਈ ਕਹਿੰਦਾ, ਕੋਈ ਡਰਦਾ ਨਹੀਂ ਕਹਿੰਦਾ, ਪਰ ਮੈਂ ਤੁਹਾਨੂੰ ਕਹਿਣ ਡਿਆ ਵੀ ਇਹ ਬਿਕਰਮ ਮਜੀਠੀਏ ਦੀ ਦੇਣ ਆ। ਕਿ ਇੱਕ ਅਕਾਲੀ ਦਲ ਐਸੀ ਜਮਾਤ ਸੀਗੀ, ਉਹ ਸਾਰੇ ਮਾੜੇ ਹੋ ਗਏ ਜਿੰਨੇ ਵੀ ਅੱਜ ਵੱਖਰੇ ਤੁਰੇ ਫਿਰਦੇ ਆ, ਜਥੇਦਾਰਾਂ ਤੱਕ। ਯਾਰ ਤੁਸੀਂ ਸਾਰਿਆਂ ਨੂੰ ਮਤਲਬ ਕੋਈ ਕਿਸੇ ਨੂੰ ਬੀਜੇਪੀ ਦਾ, ਕਿਸੇ ਨੂੰ ਕਿਸੇ ਦਾ ਬਣਾ ਦਿੰਦੇ। ਇਸ ਕਰਕੇ IT cell ਇਹਨਾਂ ਦਾ ਉਹ ਗਾਲਾਂ ਕੱਢਣ ਲਈ ਲੋਕਾਂ ਨੂੰ ਰੱਖਿਆ। ਸੋ ਕਿਤੇ ਨਾ ਕਿਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹਨਾਂ ਦਾ ਡਬਲ ਸਟੈਂਡ ਆ। ਡਾਕਟਰ Manmohan Singh ਵਰਗੀ ਸ਼ਖਸੀਅਤ ਜਿਸ ਦੇ ਕੋਲ ਜਾ ਕੇ ਕਰੋੜਾਂ ਅਰਬਾਂ ਰੁਪਏ ਲਿਆ ਕੇ ਪੰਜਾਬ ਦੀ ਡਿਵੈਲਪਮੈਂਟ ਕਰਾਉਂਦੇ ਰਹੇ, ਤੇ ਲੋਕਾਂ ਦੀ ਮੰਗ ਸੀ ਕਿ ਡਾਕਟਰ ਸਾਹਿਬ ਦੀ ਤਸਵੀਰ ਅਜਾਇਬ ਘਰ 'ਚ ਲਗਾਈ ਜਾਵੇ। ਇੱਕ ਐਸਾ ਉਹ ਸਿੱਖ ਜਿਹਨੇ ਨਿਮਾਣੇ ਸਿੱਖ ਨੇ ਹਰ ਬੰਦੇ ਨੂੰ ਆਪਣੇ ਨਾਲ ਲੈ ਕੇ ਚੱਲਿਆ ਤੇ ਹਰ ਬੰਦੇ ਨੂੰ ਮਾਣ ਸਤਿਕਾਰ ਦਿੱਤਾ ਔਰ ਪੰਜਾਬ ਦੇ ਲਈ ਹਮੇਸ਼ਾ ਦਰਵਾਜ਼ੇ ਖੋਲ੍ਹਤੇ, ਦੇਸ਼ ਨੂੰ ਆਰਥਿਕ ਪੱਖੋਂ ਜਦੋਂ ਕਮਜ਼ੋਰ ਸੀ ਉਦੋਂ ਮਜ਼ਬੂਤ ਕਰਕੇ ਦੇਸ਼ ਨੂੰ ਤਰੱਕੀ ਦੇ ਰਾਹ ਤੇ ਤੋਰਿਆ। ਐਸੀ ਸ਼ਖਸੀਅਤ ਦਾ ਵਿਰੋਧ ਕੌਣ ਕਰਦੇ ਆ? ਪਹਿਲਾਂ ਇਹੋ ਲੋਕ ਕਹਿੰਦੇ ਨੇ ਤਸਵੀਰ ਲਾਈ ਜਾਓ, ਫਿਰ ਇਹੋ ਲੋਕ ਹੀ ਬਿਆਨ ਦਵਾਉਂਦੇ ਨੇ ਵੀ ਨਹੀਂ ਲਾਈ ਜਾਓ। ਸੋ ਕਿਤੇ ਨਾ ਕਿਤੇ ਲੋਕ ਵੇਖਦੇ ਨੇ ਇਹ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਪਤਾ ਵਾ। ਚੰਗੀਆਂ
ਲੇਕਿਨ ਤੁਹਾਨੂੰ ਕਿਉਂ ਲੱਗਦਾ ਕਿ ਇਹਨਾਂ ਦੀ ਤਸਵੀਰ ਜਿਹੜੀ ਹੈ ਰੋਕੀ ਜਾ ਰਹੀ ਹੈ? ਉਹ ਕਹਿੰਦੇ ਕਿ ਕਾਂਗਰਸ ਨੇ 84 ਕਰਾਈ, ਉਸ ਕਰਕੇ ਅਸੀਂ ਜਿਹੜਾ ਨਹੀਂ ਉਹਨਾਂ ਦੀ ਤਸਵੀਰ ਲੱਗਣ
ਤੇ ਫਿਰ ਇਹਨਾਂ ਨੇ ਬੇਅਦਬੀ ਕਰਾਈ, ਇਹਨਾਂ ਦੇ ਨਸ਼ੇ ਦੇ ਕੇਸ ਲੱਗਦੇ, ਔਰਬਿਟ ਬੱਸਾਂ 'ਚੋਂ ਧੱਕੇ ਦਿੱਤੇ, ਰੇਤ ਮਾਫੀਆ, ਰਾਮ ਰਹੀਮ ਦੀਆਂ ਫਿਲਮਾਂ ਲਵਾਈਆਂ, ਬੇਅਦਬੀਆਂ ਕਰਵਾਈਆਂ। ਦੱਸੋ ਫਿਰ ਕਿਹੜੇ ਇਲਜ਼ਾਮ ਇਹਨਾਂ ਤੇ ਨਹੀਂ ਲੱਗਦੇ? ਇਹਨਾਂ ਨੇ ਤੇ ਜੋ ਜਾਇਜ਼ ਨਜਾਇਜ਼ ਕੀਤਾ ਉਦੋਂ ਦਾ ਰਿਕਾਰਡ ਕਢਾ ਲਓ ਪਰਚਿਆਂ ਦਾ। ਇਹਨਾਂ ਜੋ ਜਲੂਸ ਉਦੋਂ ਕੱਢਿਆ, ਕੀ ਕੁਝ ਨਹੀਂ ਇਹਨਾਂ ਕੀਤਾ। ਇਹਨਾਂ ਦੀ ਪਰਸਨਲ ਪ੍ਰਾਪਰਟੀ ਆ।
ਤੁਹਾਨੂੰ ਲੱਗਦਾ ਕਿ ਇਨਸਾਨੀਅਤ ਦੇ ਤੌਰ ਤੇ ਡਾਕਟਰ Manmohan Singh ਦੀ ਤਸਵੀਰ ਲੱਗਣੀ ਚਾਹੀਦੀ ਹੈ?
ਡਾਕਟਰ Manmohan Singh ਦੀ ਤਸਵੀਰ ਸਾਡੇ ਦਿਲਾਂ 'ਚ ਆ, ਸਾਡੇ ਜਿਹੜੇ ਸਤਿਕਾਰ ਅਦਬ ਸਾਡੇ ਦਿਲਾਂ 'ਚ ਆ, ਮਨਾਂ 'ਚ ਆ। ਤਸਵੀਰ ਲੱਗਣ ਨਾਲ ਕੋਈ ਵੱਡਾ ਤੇ ਹੋ ਨਹੀਂ ਜਾਣਾ, ਉਹਨਾਂ ਨੂੰ ਕੋਈ ਫਰਕ ਪੈਂਦਾ? ਪੂਰਾ ਵਰਲਡ ਪਿਆਰ ਕਰਦਾ ਉਹਨਾਂ ਨੂੰ। ਇਹਨਾਂ ਦੇ ਨਾਂ ਲਾਉਣ ਨਾਲ ਤੇ ਕੀ ਉੱਥੇ ਹੋ ਜਾਊਗਾ?
ਕੀ ਲੱਗਦਾ ਨਹੀਂ ਕਿ ਜੇਕਰ ਡਾਕਟਰ Manmohan Singh ਨਾ ਹੁੰਦੇ ਤੇ S-400 ਨਾ ਆਉਣਾ ਸੀਗਾ ਤੇ ਸ਼ਾਇਦ ਪੰਜਾਬ ਵੀ ਨਜ਼ਰ ਨਾ ਆਉਂਦਾ?
ਮੈਂ ਕਿਹਾ ਜੀ, ਪੰਜਾਬ ਦੀ ਜਿਹੜੀ ਸਥਿਤੀ ਆ, ਜਿਹੜੀਆਂ ਸੜਕਾਂ ਜਿਹਨਾਂ ਦੀ ਗੱਲ ਕਰਦੇ ਨਾ, ਅਸੀਂ ਕੰਮ ਬੜੇ ਕਰਾਏ ਆ। ਇਹ ਕਿਹਨਾਂ ਨੇ ਕਰਾਏ? ਡਾਕਟਰ Manmohan Singh ਦੀ ਦੇਣ ਆ। ਜੋ ਕੰਮ ਡਾਕਟਰ Manmohan Singh ਨੇ ਕਰਤੇ ਉਹ ਕਿਸੇ ਨੇ ਨਹੀਂ ਕੀਤੇ। ਉਹਨਾਂ ਨੂੰ ਦਰਦ ਸੀ ਪੰਜਾਬ ਦਾ, ਇੱਕ ਸ਼ਰੀਫ ਇਨਸਾਨ ਸੀ। ਤੇ ਜਿਹੜੇ ਸ਼ਰੀਫ ਲੋਕ ਆ ਨਾ, ਉਹ ਇਹਨਾਂ ਬਦਮਾਸ਼ਾਂ ਨੂੰ ਚੰਗੇ ਨਹੀਂ ਲੱਗਦੇ, ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਕਿਉਂਕਿ ਇਹ ਲੋਕਾਂ ਨੇ ਗੁੰਡਾਗਰਦੀ ਕਰਨੀ, ਇਹਨਾਂ ਦਾ ਬੋਲਣ ਦਾ ਰਵੱਈਆ ਵੇਖਿਆ ਕਰੋ ਕਿੱਦਾਂ ਬੋਲਦੇ। ਇਹਨਾਂ ਨੂੰ ਖਾਸ ਕਰਕੇ ਗਰੀਬ ਲੋਕ ਤੇ ਚੰਗੇ ਲੱਗਦੇ ਹੀ ਨਹੀਂ। ਜਦੋਂ ਕੋਈ ਆਮ ਬੰਦਾ ਰਾਜਨੀਤੀ ਚ ਆਉਂਦਾ ਨਾ, ਉਹ ਨਹੀਂ ਇਹਨਾਂ ਨੂੰ ਚੰਗਾ ਲੱਗਦਾ। ਇਹਨਾਂ ਜੋ ਜਾਇਜ਼ ਨਜਾਇਜ਼ ਕਰਕੇ ਪਰਚੇ ਕਰਾ ਕੇ ਜੋ ਸੱਤਿਆਨਾਸ਼ ਇਹਨਾਂ ਅਕਾਲੀ ਦਲ ਦਾ ਕੀਤਾ, ਉਹ ਸਾਰਿਆਂ ਨੂੰ ਪਤਾ ਵਾ।
ਲੇਕਿਨ ਇੱਕ ਹੋਰ ਮੇਰੇ ਦਿਮਾਗ 'ਚ ਗੱਲ ਆ ਰਹੀ, ਸ਼ਾਇਦ ਤੁਹਾਨੂੰ ਇਸ ਬਾਰੇ ਨੌਲੇਜ ਹੋਊਗੀ, ਮੈਨੂੰ ਲੱਗਦਾ ਸੰਤ ਜਰਨੈਲ ਸਿੰਘ ਦੀ ਫੋਟੋ ਵੀ ਜਿਹੜੀ ਸਿੱਖ ਅਜਾਇਬ ਘਰ 'ਚ ਨਹੀਂ ਲੱਗੀ।
ਯਾਰ ਮੈਨੂੰ ਇੱਕ ਗੱਲ ਦਾ ਦੱਸੋ,
ਲੱਗੀ ਕਿ ਨਹੀਂ ਲੱਗੀ, ਪਤਾ ਕੁਛ?
ਲੱਗੀ ਹੈ।
ਤੇ ਜੇ ਸੰਤ ਜਰਨੈਲ ਸਿੰਘ ਹੁਣਾਂ ਦੀ ਤਸਵੀਰ ਲੱਗੀ ਹੈ ਤੇ ਕਈ ਹੋਰ ਉਹਨਾਂ ਦੇ ਨਾਲ ਜਿਹੜੇ ਨੌਜਵਾਨ ਸ਼ਹੀਦ ਹੋਏ, ਕੀ ਉਹਨਾਂ ਦੀ ਤਸਵੀਰਾਂ ਨਹੀਂ ਲੱਗ ਸਕਦੀਆਂ?
ਤੁਸੀਂ ਦੇਖੋ, 1965 ਦੀ ਜੰਗ ਦੇ ਵਿੱਚ ਜਨਰਲ ਹਰਬਖਸ਼ ਸਿੰਘ ਦੀ ਦੇਣ ਆ, ਅੰਮ੍ਰਿਤਸਰ ਵੀਜ਼ਾ ਲੈ ਕੇ ਆਉਣਾ ਪੈਣਾ ਸੀ ਇੱਥੇ।
ਕਿ ਉਹਨਾਂ ਦੀ ਵੀ ਲੱਗਣੀ ਚਾਹੀਦੀ?
ਉਹਨਾਂ ਦੇ ਵੀ ਲੱਗੀ ਉੱਥੇ।
ਲੋਕਾਂ ਦੀਆਂ ਭਾਵਨਾ ਦੇ ਨਾਲ ਉੱਥੇ ਤਸਵੀਰਾਂ ਲੱਗਦੀਆਂ, ਲੋਕੀ ਸਤਿਕਾਰ ਕਰਦੇ, ਅਦਬ ਕਰਦੇ, ਜਿਨ੍ਹਾਂ ਨੇ ਕੁਝ ਦੇਸ਼ ਲਈ, ਕੁਝ ਕੌਮ ਲਈ ਕੀਤਾ ਵਾ, ਤੇ ਉਹਨਾਂ ਦੀਆਂ ਤਸਵੀਰਾਂ ਲੱਗਦੀਆਂ ਵਾ। ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਜਿਹੜਾ ਘਰ ਆ ਨਾ, ਉਹ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਦਿੰਦਾ, ਅਕਾਲੀ ਦਲ ਦਾ ਸੰਦੇਸ਼ ਨਹੀਂ ਦਿੰਦਾ। ਇਹ ਥੋੜਾ ਵੀ ਉੱਥੇ ਅਕਾਲੀ ਦਲ ਹੀ ਇਕੱਲਾ ਬੈਠਾ ਵਾ, ਜਿਹਨੂੰ ਮਰਜ਼ੀ ਬੋਝੇ ਚੋਂ ਕੱਢਿਆ ਜਥੇਦਾਰ ਬਣਾਤਾ ਜਿਹਨੂੰ ਮਰਜ਼ੀ। ਇਹਨਾਂ ਨੂੰ ਇਹ ਗੱਲ ਪੁੱਛਿਓ ਵੀ ਪੰਜਾਂ ਪਿਆਰਿਆਂ ਦਾ ਸਤਿਕਾਰ ਕਰਦੇ ਜੇ, ਉਹਨਾਂ ਦੇ ਪਰਿਵਾਰਾਂ ਦਾ ਸਤਿਕਾਰ ਕਰਦੇ ਜੇ, ਪੰਥਕ ਪਰਿਵਾਰਾਂ ਦਾ ਸਤਿਕਾਰ ਕਰਦੇ ਜੇ? ਜਲੀਲ ਕਰਦੇ ਆ ਉਹਨਾਂ ਨੂੰ, ਜਲੀਲ ਕਰਦੇ ਉੱਥੇ। ਕਦੇ ਡਿਬੇਟ ਚ ਆਹਮੋ ਸਾਹਮਣੇ ਭਾਇਓ, ਇਹਨਾਂ ਦੀ ਦੇਣ ਕੀ ਸਾਡੀ ਦੇਣ ਕੀ, ਤੁਹਾਨੂੰ ਸਾਹਮਣੇ ਬਹਿ ਕੇ ਦੱਸਾਂਗੇ।
ਲੇਕਿਨ 84 ਲੱਥੀ ਨਹੀਂ ਅਜੇ ਤੱਕ ਕਾਂਗਰਸ ਦੇ।
ਉਹ ਯਾਰ ਮੇਰੀ ਗੱਲ ਸੁਣ, ਥਾਂ ਥਾਂ ਤੇ ਕੀ ਕੁਛ ਇਹਨਾਂ ਬਾਅਦ ਚੋਂ ਕਰਵਾਤਾ ਤੇ ਕੀ ਕਰਦੇ ਜੇ? ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹਨਾਂ ਕੀ ਕੁਛ ਕਰਵਾਇਆ ਵਾ? ਇਹ ਕਹਿੰਦੇ ਨਾ ਕਾਂਗਰਸ ਨੇ ਕਰਵਾਈ, ਤੇ ਇਹਨਾਂ ਕੀ ਕਰਵਾਇਆ? ਚਲੋ ਮੰਨ ਲਿਆ ਕਾਂਗਰਸ ਮਾੜੀ, ਬੀਜੇਪੀ ਨੂੰ ਇਹ ਕਹਿੰਦੇ ਵੀ ਇਹ ਜਿਹੜਾ ਵੀ ਚੱਲ ਜਾਂਦਾ ਆਰਐਸਐਸ ਦਾ ਬੰਦਾ ਜੀ, ਉਹਨਾਂ ਕਿਸਾਨ ਮਰਵਾਤੇ। ਆਮ ਆਦਮੀ ਪਾਰਟੀ ਨੂੰ ਇਹ ਕਹਿੰਦੇ ਜੀ ਇਹਨਾਂ ਨੇ ਜੀ ਫੜ ਕੇ ਸਾਡੇ ਨੌਜਵਾਨ ਅੰਦਰ ਦੇਤੇ। ਇਹਨਾਂ ਦੇ ਨਸ਼ੇ ਦੇ ਤੇ ਬੇਅਦਬੀ ਦੇ ਦੋਸ਼ ਲੱਗਦੇ, ਫਿਰ ਕਿੱਥੇ ਜਾਈਏ ਦੱਸੋ ਮੈਨੂੰ? ਤੇ ਸਾਨੂੰ ਪਾਕਿਸਤਾਨ ਘੱਲ ਦਿਓ, ਉੱਥੇ ਕੋਈ ਬਣਾ ਦਿਓ ਨਵਾਂ, ਸਾਨੂੰ ਬਲੋਚਿਸਤਾਨ ਵਾਂਗੂ ਦੇਸ਼ ਬਣਾ ਦਿਓ, ਕੋਈ ਵੱਖਰਾ ਚੱਲ ਜੰਨੇ। ਇਹਨਾਂ ਦੀ ਕਿਹੜੀ ਗੱਲ ਹੈ, ਜੋ ਮਰਜ਼ੀ ਕਹੀ ਜਾਣ, ਇਹਨਾਂ ਨੂੰ ਸੀਰੀਅਸ ਲੈਂਦੇ? ਮਾਨਸਿਕ ਰੋਗੀ ਮੰਦਬੁੱਧੀ ਬੱਚੇ।
ਤੁਹਾਨੂੰ ਲੱਗਦਾ ਜਿਹੜੇ ਜਥੇਬੰਦੀਆਂ ਵਿਰੋਧ ਕਰ ਰਹੇ ਆ ਉਹ ਅਕਾਲੀ ਦਲ ਤੇ ਕਰਕੇ ਕਰ ਰਹੇ ਨੇ?
ਉਹ ਭਾਜੀ ਅਕਾਲੀ ਦਲ ਦੇ ਨਾਲ ਕੋਈ ਵੀ ਨਹੀਂ ਹੈਗਾ ਅੱਜ।
ਤੇ ਫਿਰ ਵਿਰੋਧ ਤੇ ਜਥੇਬੰਦੀਆਂ ਕਰ ਰਹੀਆਂ ਨਾ।
ਯਾਰ ਕਮਾਲ ਹੋ ਗਈ ਆ, ਕੁਰਸੀ ਬਚਾਓ ਰੈਲੀਆਂ ਕੱਢਣ ਡਏ ਦੋ ਸਾਲੇ ਜੀਜੇ ਤੋਂ ਬਾਹਰ ਹੋਰ ਕੋਈ ਨਹੀਂ। ਸੀਐਮ ਦੀ ਦੌੜ ਲੱਗੀ ਇਹਨਾਂ ਦੀ। ਨਾ ਇਹਨਾਂ ਤੁਹਾਡੇ ਜੀਦੇ ਜੀ ਆਉਣਾ ਵਾ, ਨਾ ਤੁਹਾਨੂੰ ਵੇਖਣ ਨੂੰ ਕਦੇ ਮਿਲਣਾ। ਡੈਨਾਸੂਰ ਵਾਪਸ ਆ ਸਕਦੇ, ਅਕਾਲੀ ਦਲ ਨਹੀਂ ਵਾਪਸ ਆਊਗਾ। ਇਹਨਾਂ ਸਹੁੰ ਖਾ ਲਈ ਆ ਵੀ ਅਸੀਂ ਆਉਣ ਹੀ ਨਹੀਂ ਦੇਣਾ ਉਹਨਾਂ ਨੂੰ। ਐਡੇ ਐਡੇ ਵਧੀਆ ਗਿਆਨੀ ਹਰਪ੍ਰੀਤ ਵਰਗੇ, ਗਿਆਨੀ ਰਘਬੀਰ ਸਿੰਘ ਵਰਗੇ ਜਿਹੜੇ ਜਥੇਦਾਰ ਸੀ, ਉਹ ਇਹਨਾਂ ਨੇ ਲਾਹ ਕੇ ਪਰੇ ਕਰਤੇ। ਮਹਾਰਾਜ ਵੱਲੋਂ ਹੀ ਮੱਤ ਮਾਰੀ ਗਈ, ਕਦੀ ਆਹ ਬਾਂਹ ਟੁੱਟ ਜਾਂਦੀ, ਕਦੀ ਆਹ ਪਾਈ ਹੁੰਦੀ ਗਲ 'ਚ, ਕਦੀ ਲੱਤ ਟੁੱਟ ਜਾਂਦੀ ਆ, ਕਦੀ ਰੇਹੜੀ ਤੇ ਬੈਠੇ ਹੁੰਦੇ ਲੋਕੀ, ਬੈਠੇ ਤੇ ਗੋਲੀਆਂ ਚਲਾਈ ਜਾਂਦੇ ਆ। ਤੇ ਤੁਸੀਂ ਕਿੱਦਾਂ ਸੋਚ ਲਿਆ ਕਿ ਪੰਜਾਬ ਦੇ ਇੰਨੇ ਲੋਕਾਂ ਦੀ ਅਗਵਾਈ ਕਰ ਲੋਗੇ? ਇਹ ਕਿਤੇ ਨਾ ਕਿਤੇ ਮੇਰਾ ਭਰਾ ਸਾਰਿਆਂ ਨੂੰ ਪਤਾ ਵਾ। ਔਰ ਇਹ ਕਾਂਗਰਸ ਦਾ ਹੀ ਐਮਪੀ ਸੀ ਜਿਹਨੇ ਬੇਅਦਬੀ ਦੀ ਗੱਲ ਪਾਰਲੀਮੈਂਟ 'ਚ ਚੁੱਕੀ ਸੀ, ਬੰਦੀ ਸਿੰਘਾਂ ਦੀ ਗੱਲ ਪਾਰਲੀਮੈਂਟ 'ਚ ਚੁੱਕੀ ਸੀ, ਨਸ਼ੇ ਦੀ ਗੱਲ ਪਾਰਲੀਮੈਂਟ 'ਚ ਚੁੱਕੀ ਸੀ, ਪਾਣੀਆਂ ਦੀ ਗੱਲ ਪਾਰਲੀਮੈਂਟ 'ਚ ਚੁੱਕੀ ਸੀ। ਔਰ ਪੰਜਾਬ ਦਾ ਕਿਹੜਾ ਮੁੱਦਾ, ਕਿਸਾਨੀ ਦੀ ਗੱਲ ਉਸ ਬੰਦੇ ਨੇ ਉੱਥੇ ਜਾ ਕੇ ਚੁੱਕੀ। ਔਰ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹੋ ਜਿਹੇ ਸ਼ਰਾਰਤੀਆਂ ਨੇ ਕਿ ਬੰਬ ਸੁੱਟਤਾ ਤੇ ਉਹਨੇ ਆਪਣੀ ਜਾਨ ਜੋਖਮ 'ਚ ਪਾ ਕੇ ਹੱਥ 'ਚ ਫੜ ਲਿਆ। ਉਹ ਅਸਲ ਸਿੱਖ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਦਾ। ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ, ਪਾਰਟੀ ਜਿਹੜੀ ਮਰਜ਼ੀ ਹੋਵੇ, ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ, ਚੰਗੇ ਕਰਮ ਕਰਨੇ ਚਾਹੀਦੇ ਆ। ਇਹਨਾਂ ਦੀ ਕਿਹੜੀ ਗੱਲ ਹੈ, ਬੋਲੀ ਜਾਣ। ਇਹਨਾਂ ਨੂੰ ਜਿਹੜਾ ਸਮਾਂ ਮਿਲਣਾ ਸੀ ਮਿਲ ਗਿਆ। ਹੁਣ ਇਹਨਾਂ ਗੜੀ ਤੇ ਇਹਨਾਂ ਦੇ ਪੀਏ ਹੱਥ ਜੋੜ ਕੇ ਜਾਨ ਛਡਾ ਕੇ ਇਹਨਾਂ ਤੋਂ, ਤੇ ਆਮ ਲੋਕਾਂ ਨੂੰ ਤਾਂ ਪਤਾ ਹੀ ਆ। ਸਰਦਾਰ ਤਲਬੀਰ ਸਿੰਘ ਦੱਖਣੀ ਹਲਕੇ ਤੋਂ ਹੀ ਆ, ਉਹ ਹੱਥ ਜੋੜ ਗਏ। ਟਿੱਕਾ ਜੀ ਹੱਥ ਜੋੜ ਗਏ, ਬਲਾਰੀਆ ਜੀ ਹੱਥ ਜੋੜ ਗਏ। ਕਿੰਨੇ ਐਮਐਲਏ ਹੋਰ ਗਿਣਾਵਾਂ? ਮੰਨਾ, ਅਮਰਪਾਲ ਬੋਨੀ, ਡਾਕਟਰ ਦਲਬੀਰ ਸਿੰਘ, ਉਹ ਮਲੂਕੇ ਹੋਣੀ, ਦੂਜੇ ਤੀਜੇ, ਉਹ ਸਾਰੇ ਚੰਦੂ ਮਾਜਰੇ ਹੋਣੀ ਹੈ, ਬੀਬੀ ਜਗੀਰ ਕੌਰ, ਬੜੇ ਤੇ ਲੰਬੀ ਲਿਸਟ ਬਣ ਜਾਂਦੀ।
ਬੀਬੀ ਜਗੀਰ ਕੌਰ, ਬੀਬੀ ਜਗੀਰ ਕੌਰ।
ਤੇ ਮਤਲਬ ਇਹੋ ਹੀ ਆ ਇਹਨਾਂ ਦੇ ਸਕੇ ਸਤਿਕਾਰਯੋਗ Sukhbir Badal ਜੀ ਦੇ ਜੀਜਾ ਜੀ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਇੱਕ ਬਹੁਤ ਚੰਗੀ ਸ਼ਖਸੀਅਤ, ਬਹੁਤ ਚੰਗੀ ਸ਼ਖਸੀਅਤ, ਕੋਈ ਬਿਲਕੁਲ ਮੈਂ ਬਹੁਤ ਰਿਸਪੈਕਟ ਕਰਦਾ।
ਕੋਈ ਕੰਟਰੋਵਰਸ਼ੀਅਲ ਨਹੀਂ ਉਹਨਾਂ ਦਾ।
ਨਾ ਨਾ ਯਾਰ, ਉਹ ਕਿਸੇ ਨੂੰ ਮਾੜਾ ਬੋਲਦੇ ਨਹੀਂ, ਚੰਗੇ ਬੰਦੇ ਨੂੰ ਚੰਗਾ ਹੀ ਕਹਿਣਾ ਚਾਹੀਦਾ। ਸਰਦਾਰ ਬਿਕਰਮਜੀਤ ਸਿੰਘ ਖਾਲਸਾ ਲੁਧਿਆਣੇ ਤੋਂ, ਬਹੁਤ ਵੱਡੀ ਦੇਣ ਉਸ ਪਰਿਵਾਰ ਦੀ, ਬਹੁਤ ਚੰਗੇ ਇਨਸਾਨ ਹੈ, ਮੈਂ ਰਿਸਪੈਕਟ ਕਰਦਾ ਉਹਨਾਂ ਚੰਗੇ ਲੋਕਾਂ ਦੀ। ਉਹ ਵੀ ਨਹੀਂ ਇਹਨਾਂ ਦੇ ਨਾਲ ਰਹੇ। ਹੁਣ ਕੀ ਕਰੀਏ ਦੱਸੋ? ਸਰਦਾਰ ਸੇਵਾ ਸਿੰਘ ਸੇਖਵਾਂ ਵਰਗੇ ਚੰਗੇ ਲੋਕ ਸੀ ਜਿਹੜੇ, ਇਹਨਾਂ ਨੂੰ ਤੇ ਪਸੰਦ ਨੇ।
ਛੋਟੇਪੁਰ।
ਆ ਛੋਟੇਪੁਰ ਸਾਹਿਬ ਕਿੱਡੇ ਵਧੀਆ ਬੰਦੇ ਸੀ, ਇਹਨਾਂ ਨੂੰ ਲੰਗਾਹ ਸਾਹਿਬ ਵਰਗੇ ਬੰਦੇ ਪਸੰਦ ਨੇ। ਜਿਹੜੇ ਲੋਕ ਮੈਂ ਨਾ ਹੱਦ ਆ ਤੁਹਾਡੀ ਮੂਰਖਾਂ ਦੀ, ਥੱਲੇ ਬਹਿ ਕੇ ਨਾ ਕਹਿੰਦੇ ਲੰਗਾਹ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਦੁਰ ਫਿਟੇ ਮੂੰਹ ਤੁਹਾਡੀ ਇਹੋ ਜਿਹੀ ਸੋਚ ਦੀ ਨੂੰ, ਐਡੇ ਸ਼ਦਾਈ ਲੋਕ। ਮੈਂ ਨਾ ਤੇ ਉੱਥੇ ਕਹਿਣ ਡਿਆ, ਉਹ ਅਕਾਲ ਤਖਤ ਤੇ ਖਲੋ ਕੇ ਕਹਿੰਦਾ ਸਾਡਾ ਤੇ Sukhbir Badal ਜਿਹੜਾ ਉਹ Hari Singh Nalwa, ਉਹ ਕੋਈ ਸ਼ਰਮ ਨੂੰ ਹੱਥ ਮਾਰੋ ਓਏ, ਤੁਹਾਡਾ ਦਿਮਾਗ ਤੁਹਾਡਾ ਕਿੱਥੇ ਚਲ ਗਿਆ? ਕੀ ਤੁਸੀਂ ਮੂਰਖਾਂ ਵਾਲੀਆਂ ਗੱਲਾਂ ਕਰਦੇ? Hari Singh ਨਲੂਏ ਦੇ ਤੇ ਡਰ ਦੇ ਨਾਲ ਸਲਵਾਰਾਂ ਪਾ ਲਈਆਂ ਸੀ ਮੁਗਲਾਂ ਨੇ, ਤੁਹਾਡੇ ਡਰ ਦੇ ਨਾਲ ਤੁਹਾਨੂੰ ਤੇ ਲੋਕੀ ਉੱਥੇ ਬੈਠੇ ਨੂੰ ਗੋਲੀਆਂ ਮਾਰੀ ਜਾਂਦੇ, ਤੁਸੀਂ ਤੇ ਉਹਦੀ ਜੁੱਤੀ ਦੀ ਰੀਸ ਨਹੀਂ ਕਰ ਸਕਦੇ। ਸੋ ਕਿਤੇ ਨਾ ਕਿਤੇ ਆਪਣੀਆਂ ਕੁਰਸੀਆਂ ਦੇ ਚੱਕਰ 'ਚ ਤੁਸੀਂ ਕਿਹੜੇ ਬੋਲ ਬੋਲੀ ਜਾਂਦੇ, ਕੋਈ ਸ਼ਰਮ ਵੀ ਕਰੀਦੀ ਹੁੰਦੀ ਥੋੜੀ ਬਹੁਤੀ। ਇਸ ਕਰਕੇ ਥੋੜੇ ਜਿਹੇ ਸਿਆਣੇ ਬਣੋ, ਦਵਾਈਆਂ ਦਵਾਈਆਂ ਠੰਡੀਆਂ ਖਾਓ, ਤੁਹਾਨੂੰ ਮਤਲਬ ਗਰਮੀ ਜਿਹੜੀ ਚੜੀ ਹੈ ਥੋੜੇ ਸ਼ਾਂਤ ਹੋ। ਅੱਜ ਕੱਲ੍ਹ 1 ਲੱਖ ਨੂੰ ਕਿੱਲਾ ਆ, ਕੁਕਾਨੇਰ ਦੇ ਜੰਗਲਾਂ ਜਾ ਕੇ ਭਗਤੀ ਭੁਗਤੀ ਕਰੋ। ਪਾਪ ਬਹੁਤ ਕੀਤੇ ਤੁਸੀਂ, ਨਾ ਤੁਹਾਡੀ ਵਾਰੀ ਆਉਣੀ ਜੇ ਤੇ ਨਾ ਤੁਹਾਨੂੰ ਪੰਜਾਬ ਦੇ ਲੋਕਾਂ ਪਸੰਦ ਕਰਨਾ। ਚੁੱਪ ਕਰਕੇ ਅਰਮਾਨ ਨਾਲ ਭਗਤੀ ਕਰੋ, ਆਪਣੇ ਜਿਹੜੇ ਮਾੜੇ ਕਰਮਾਂ ਦਾ ਉੱਥੇ ਹਿਸਾਬ ਦਿਓ, ਜਨਮ ਸਵਾਰੋ, ਅਗਲੇ ਜਨਮ ਚ ਆਇਓ ਫਿਰ ਕਿਤੇ ਵੇਖਾਂਗੇ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੇ ਘਰ ਨਾਲ ਮੱਥਾ ਲਾਇਆ ਤੁਸੀਂ, ਤੁਹਾਡੀ ਨਹੀਂ ਵਾਰੀ ਆਉਣੀ। ਥੋੜਾ ਬਹੁਤਾ ਉਹਦੇ ਤੋਂ ਡਰੋ ਤੇ ਆਪਣੀ ਜ਼ਬਾਨ ਨੂੰ ਕੰਟਰੋਲ 'ਚ ਰੱਖੋ।
ਬਿਲਕੁਲ ਬਿਲਕੁਲ, ਤੋਂ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਰਬਜੀਤ ਸਿੰਘ ਸੋਨੂ ਜੰਡਿਆਲਾ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਇਹਨਾਂ ਨੂੰ ਹੁਣ ਭਗਤੀ ਕਰਨੀ ਚਾਹੀਦੀ, ਸ਼ਾਇਦ ਅਕਾਲੀ ਦਲ ਜਿਹੜੀ ਆ ਕਦੀ ਵੀ ਜਮਾਤ ਜਿਹੜੀ ਆ ਵਾਪਸ ਨਹੀਂ ਆ ਸਕਦੀ। ਲੇਕਿਨ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੱਲੋਂ ਇੱਕ ਨਵਾਂ ਹੀ ਕਾਰਾ ਕੀਤਾ ਗਿਆ, ਜਿਸ ਵਿੱਚ ਠੇਕਿਆਂ ਦੇ ਉੱਤੇ ਇਹ ਲਿਖਿਆ ਗਿਆ ਕਿ ਜ਼ਿੰਦਗੀ ਇੱਥੋਂ ਲਵੋ, ਮੌਤ ਨੂੰ ਛੱਡੋ। ਉਸ ਨੂੰ ਲੈ ਕੇ ਵੀ ਲਗਾਤਾਰ ਹੀ ਕੰਟਰੋਵਰਸੀ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਡਾਕਟਰ Manmohan Singh ਦੀ ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ ਲਗਾਉਣ ਨੂੰ ਲੈ ਕੇ ਜਿਹੜੀ ਹੈ ਜ਼ਰੂਰ ਉਸ ਨੂੰ ਲੈ ਕੇ ਵੀ ਕਿੰਤੂ ਪਰੰਤੂ ਜਿਹੜੀ ਹੈ ਸ਼ੁਰੂ ਹੋਈ, ਜਿਸ ਨੂੰ ਲੈ ਕੇ ਹੁਣ ਸੋਨੂ ਜੰਡਿਆਲਾ ਉਹਨਾਂ ਦਾ ਕਹਿਣਾ ਕਿ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਦੇਣ ਵੀ ਹੈ, ਜੇਕਰ ਕੋਈ ਗਲਤੀ ਹੋਈ ਵੀ ਹੈ ਤਾਂ ਉਸ ਨੂੰ ਲਗਾਤਾਰ ਹੀ ਸਵੀਕਾਰ ਜਿਹੜਾ ਹੈ ਡਾਕਟਰ Manmohan Singh ਵੱਲੋਂ ਵੀ ਕੀਤਾ ਜਾ ਚੁੱਕਾ ਹੈ। ਲੇਕਿਨ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਤੇ ਵਰਦੇ ਹੋਏ ਵੀ ਸੋਨੂ ਜੰਡਿਆਲਾ ਜ਼ਰੂਰ ਨਜ਼ਰ ਆਏ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।